ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਇੱਕ ਸੋਹਣੀ ਵੱਡੀ ਵਹਿੜ ਤਾਜੀ ਸੂਈ ਸਵਾਈ ਤੇ ਦੋ ਇੱਧਰ ਗੱਭਣਾ ਵਹਿੜਾ ਸੂਣ ਨੂੰ ਤਿਆਰ ਹੈ। ਦੁੱਧ ਤਿੰਨਾਂ ਦਾ ਹੀ ਮੱਝਾਂ ਵਰਗਾ ਹੋਊਗਾ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਜੀ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਇੱਕ ਨੰਬਰ ਤੋਂ ਸ਼ੁਰੂ ਕਰ ਲਵਪ੍ਰੀਤ, ਕਿੰਨਵਾਂ ਸੂਆ?
ਬਈ ਇਹ ਦੂਜੇ ਸੂਏ ਆ ਤੇ ਦੁੱਧ ਦਿੱਤਾ ਸਤਾਰਾਂ ਅਠਾਰਾਂ ਕਿਲੋ ਗਾਣੇ।
ਠੀਕ ਹੈ।
ਲੈ ਜੇ ਦਿਨ ਪੰਜ ਚਾਰ ਲੈਂਦੀ ਆ। ਝੋਲ ਝੋਲ ਬਹੁਤ ਚੰਗੀ ਆ ਗਾਂ।
ਕੱਢੀਏ ਬਾਹਰ ਨੂੰ। ਦੋਸਤੋ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ, ਪੰਜ ਚਾਰ ਦਿਨ।
ਮੈਂ ਪਿਓਰ ਦੁੱਧ ਦੀ ਆ ਬਾਈ, ਪਿਓਰ ਦੁੱਧ ਦੀ ਆ।
ਹੂੰ
ਮੈਂ ਕਿਹਾ ਜੁਗਾੜ ਜੁਗਾੜ ਬਹੁਤ ਚੰਗਾ ਲੱਗਿਆ
ਪੰਜ ਚਾਰ ਦਿਨ ਬਾਈ ਦੱਸਦਾ ਮਸਾਂ ਹੀ ਲਊ। ਝੋਲ ਵਾਲੀ ਵੱਛੀ ਹੈ, ਲੇਵਾ ਲਾਊ ਬਹੁਤ ਆ, ਬਾਕੀ ਹਵਾਨੇ ਦੀ ਤਿਆਰੀ ਹੁਣ ਵੀ ਬਹੁਤ ਆ, ਬਾਕੀ ਹਜੇ ਵਾਲ ਢਿੱਲਾਂ ਪਈਆਂ ਵੀ ਬਹੁਤ ਆ। ਦੇਣੇ ਨੇ ਲੈ ਜਾਣੇ ਆ ਚਾਰ ਕ ਕੋਈ ਚਾਰ ਕੁ ਦਿਨ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਸੋਹਣੇ ਆ, ਆਦੀ ਚਵਾਈ ਵਾਲੇ ਗੈਪ ਚ ਲੱਗੇ।
ਝੋਲ।
ਖਾਸ ਗੱਲ ਰਹੂ ਕਿ ਦੁੱਧ ਤਿੰਨਾਂ ਦੇ ਮੱਝਾਂ ਵਰਗਾ ਹੋਊ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਵੈੜ ਕੋਈ ਵੀ ਨਹੀਂ।
ਦੇਖ ਬਾਈ,
ਹਾਂ, ਲੇਵਾ ਲਾਊ ਬਹੁਤ ਆ, ਮੁੱਲ ਜਾਇਜ਼ ਆ, ਛੋਟਾ ਜਿਹਾ ਭਾ, ਮੰਦੇ ਠੰਡੇ ਵਾਲਾ ਕੰਮ।
ਮੁੱਲ ਬਿਆਲੀ ਹਜ਼ਾਰ ਰੁਪਏ ਦੀ ਬਾਈ ਦੇਵਾਂਗੇ, ਮੁੱਲ ਆਪਣਾ ਪੰਜਾਹ ਕਰਾ ਲਾ, ਪਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਜੀ।
ਸਹੀ ਹੈ ਦੋਸਤੋ, ਮੁੱਲ ਬਾਈ ਕਹਿੰਦਾ ਭਾਵੇਂ ਪੰਜਾਹ ਹਜ਼ਾਰ ਕਰਾ ਲਓ, ਬਿਆਲੀ ਹਜ਼ਾਰ ਦੀ ਦੇਵਾਂਗੇ। ਤੇ ਇੱਕ ਗੱਲ ਹੋਰ ਵੀ ਬਾਈ ਕਹੇਗਾ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਕੋਈ ਬਿਆਲੀ ਹਜ਼ਾਰ ਦੀ ਦਿੰਦਾ ਨਹੀਂ, ਵਿੱਚੋਂ ਛੋੜ ਵੀ ਹੋ ਜੂ, ਮਾਣ ਤਾਣ ਹੋ ਜੂ।
ਬਈ ਜੁਗਾੜ ਇਹਦੇ ਹੈ ਤਾਂ ਗੱਭਣ ਆ, ਜਿੱਦਾਂ ਤਿਆਰ ਹੋਈ ਨਾ ਸੂਪੀ ਪੰਜਾਹ ਹਜ਼ਾਰ ਦੀ ਗਾਂ ਲੇਵਾ ਵੇ ਕਿੰਨਾ ਜੁਗਾੜ ਆ।
ਹੂੰ ਹੂੰ
ਪਰ ਮੈਂ ਬਾਹਲਾ ਮੁੱਲ ਨਹੀਂ ਕੀਤਾ, ਆਪਾਂ ਵੀ ਵੇਚਣ ਵਾਲਾ ਮੁੱਲ ਦੀ ਅੱਜ
ਸਹੀ ਹੈ, ਬਿਆਲੀ ਹਜ਼ਾਰ ਚੋਂ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਦੁੱਧ ਮੱਝ ਵਰਗਾ ਆਊਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ। ਦੋ ਨੰਬਰ ਤੇ ਆ ਜਾ ਬਾਈ।
ਬਈ। ਇਹ ਦੂਜਾ ਸੂਆ ਇਹ ਸੂਣੇ, ਪਹਿਲੇ ਸੂਏ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ, ਸਹੀ ਐ ਮੈਂ ਕਹਿਣਾ ਤਾਂ ਪੰਦਰਾਂ ਕਹਿ ਦਈਏ ਦਾ ਵੀ।
ਠੀਕ ਹੈ,
ਤੇ ਪਰ ਗਾਂ ਜਰਸੀ ਦਾ ਕ੍ਰੋਸ ਆ, ਲੇਵਾ ਲੂਆ ਬਹੁਤ ਚੰਗਾ, ਠੰਡੀ ਠੁੰਡੀ ਬਹੁਤ ਆ।
ਦਿਨ ਕਿੰਨੇ ਲੈ ਜੂ?
ਦਿਨ ਬਾਈ ਹਜੇ ਲੈ ਜੂ ਦਸ ਦਿਨਾਂ ਦੇ ਅੰਦਰ ਬਾਹਰ ਲੈ ਜੂ, ਠੰਡੀ ਠੁੰਡੀ ਮੈਂ ਕਹਿੰਦਾ ਯਾਰ।
ਕੱਢੀਏ ਬਾਹਰ ਨੂੰ। ਆ ਦੋਸਤੋ ਦੋ ਨੰਬਰ। ਦੁੱਧ ਕਿੰਨਾ ਦਿੱਤਾ ਇਹਨੇ ਪਹਿਲਾਂ ਨੇ?
ਤੇਰਾਂ ਕਿਲੋ ਦੁੱਧ ਦਿੱਤਾ ਮੈਂ
ਤੇਰਾਂ ਕਿਲੋ ਦੁੱਧ ਦਿੱਤਾ। ਤੇਰਾਂ ਬਾਰਾਂ ਤੇਰਾਂ ਮੰਨ ਲਓ ਯਾਰ, ਦੁੱਧ ਹੋਊ ਮੱਝ ਵਰਗਾ। ਬਾਰਾਂ ਤੇਰਾਂ ਮੰਨ ਕੇ ਹੀ ਭਾਵੇਂ ਕੋਈ ਭੈਣ ਭਰਾ ਸੌਦਾ ਕਰ ਲੇ। ਬਾਰਾਂ ਤੇਰਾਂ ਕਿਲੋ ਦੁੱਧ ਵੀ ਬਹੁਤ ਹੁੰਦਾ। ਬਲ ਢਿੱਲਾਂ ਪਈਆਂ ਬਹੁਤ ਆ ਦੋਸਤੋ। ਇੱਕ ਇਹਦੇ ਬਾਈ ਦੇ ਨਾਲੀ ਜੀ ਆ ਸੰਨ ਚ, ਪਸ਼ੂ ਫਿਰ ਇਹ ਤੋਂ ਡਰਦਾ।
ਦਿਨ ਕਿੰਨੇ ਦੱਸਿਆ?
ਨਹੀਂ ਵੀ ਦਸ ਅੱਠ ਸੱਤ ਦਿਨ ਲੱਗੀ ਆ।
ਸੱਤ ਅੱਠ ਦਿਨ ਬਾਈ ਦੱਸਦਾ ਲੈ ਜੂ। ਵਜਨ ਵਜਨ ਬਹੁਤ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਉਹ ਵੀ ਠੰਡੀ ਠੰਡੀ ਬਹੁਤ ਬਈ ਯਾਰ, ਉਹ ਜੀ ਗੱਲ ਨਹੀਂ।
ਹੂੰ, ਠੀਕ ਹੈ। ਠੰਡੀ ਮਿੱਠੀ ਬਾਈ ਕਹਿੰਦਾ ਪੂਰੀ ਆ। ਥਣ ਸੋਹਣੇ ਆ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਦੁੱਧ ਕੋਈ ਬਾਰਾਂ ਚੌਦਾਂ ਪਿਆ ਜੂ ਤੇ ਹੋਊਗਾ ਮੱਝ ਵਰਗਾ ਜਮਾਂ ਲੇਟ ਵਰਗਾ।
ਗਾੜੇ ਤਾਂ ਬਈ ਪੱਟਣ ਲੱਗੀ ਆ ਲੇਵਾ।
ਹਾਂ, ਅਜੇ ਤਾਂ ਲਾਏ ਪਈ ਆ, ਕੱਲੀ ਕੱਚੀ ਕੱਚੀ ਆ। ਸੱਤ ਅੱਠ ਦਿਨ। ਮੁੱਲ ਇਹਦਾ ਜਾਇਜ਼ ਆ, ਛੋਟਾ ਜਿਹਾ ਭਾ।
ਇਹ ਬਈ ਜੈਸ ਨੂੰ ਪੈਂਤੀ ਹਜ਼ਾਰ ਦੀ ਦੇਵਾਂਗੇ, ਮੁੱਲ ਭਲਾ ਪੰਜਾਹ ਕਰਾ ਲਾ, ਪੰਤਾਲੀ ਕਰਾ ਲਾ, ਪਰ ਬਾਹਲਾ ਮੁੱਲ ਨਹੀਂ ਕਰਨਾ ਯਾਰ, ਅੱਜ ਵੇਚਣਾ ਪਤਾ।
ਠੀਕ ਆ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ। ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਪੰਤਾਲੀ ਕਰਾ ਲਓ, ਪੰਜਾਹ ਕਰਾ ਲਓ, ਜਾਇਜ਼ ਹੀ ਮੁੱਲ ਆ। ਦੁੱਧ ਬਾਰਾਂ ਚੌਦਾਂ ਕਿਲੋ ਪਿਆ ਦੇਣਾ। ਲਾਸਟ ਤੇ ਆ।
ਬਈ ਇਹ ਪਰਸੋਂ ਸ਼ਾਮ ਦੀ ਸੂਈ ਆ, ਠੰਡ ਮਗਰ ਬੱਛਾ ਤੇ ਠੰਡੀ ਸੀ ਪੂਰੀ ਆ।
ਮਗਰ ਕੀ ਆ? ਪਸ਼ੂ ਤਿੰਨੇ ਹੀ ਸੀਲ ਸਾਊ ਆ। ਕਿੰਨੀ ਕੁ ਬੌਲੀ ਹੋਊ?
ਬੋਲੀ ਬਈ ਇਹਦਾ ਸਹੀ ਗੋਲਾ ਹੋਊਗਾ ਯਾਰ ਅੱਠ ਕਿਲੋ ਹੋਊਗਾ ਯਾਰ, ਇਹ ਐਵੇਂ ਵੱਧ ਕਹਿਣ ਦਾ ਕੀ ਫਾਇਦਾ ਹੈ, ਸੂਈ ਨੂੰ ਤੀਜਾ ਦਿਨ ਹੀ ਹੈ।
ਚੋਣ ਵਾਲਾ ਕਿੰਨਾ ਕੱਢ ਜੂ?
ਦੁੱਧ ਬਈ ਦੇ ਦੂਗੀ ਯਾਰ ਦਸ ਗਿਆਰਾਂ ਕਿਲੋ ਦੁੱਧ ਦੂਗੀ।
ਦੋਸਤੋ, ਪਰਸੋਂ ਦੀ ਸੂਈ ਹੈ, ਕਾਲੇ ਰੰਗ ਦੀ ਵੱਛੀ, ਅੱਠ ਕਿਲੋ ਬਾਈ ਕਹਿੰਦਾ ਬੌਲਾ ਹੋਊ। ਪਰਸੋਂ ਦੀ ਸੂਈ ਥੱਲੇ ਵੀਡੀਓ ਬਣਾ ਰਹੇ ਆ
ਜੇ ਦੂਰ ਦੀ ਸਾਰੀ ਵੀਡੀਓ ਹੈਗੀ ਆ।
ਸਵੇਰ ਸਾਢੇ ਕੁ ਦਸ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸਵੇਰ ਸਾਢੇ ਕੁ ਦਸ ਵਜੇ ਵੀਡੀਓ ਬਣਾ ਰਹੇ ਆ। ਜੇਰ ਦੀ ਬਾਈ ਕਹਿੰਦਾ ਗਾਰੰਟੀ ਆ। ਦੁੱਧ ਦਸ ਗਿਆਰਾਂ ਕਿਲੋ ਪਿਆ ਜੂ ਤੇ ਦੁੱਧ ਇਹਦਾ ਵੀ ਕਰਮ ਵਾਲੀ ਦਾ ਮੱਝ ਵਰਗਾ ਹੀ ਹੋਊਗਾ। ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ ਤੇ ਸੀਲ ਵੀ ਫੁੱਲ ਹੈ।
ਇਹ ਨਾ ਬਈ ਵੇਖ ਲਾ ਬਈ ਯਾਰ,
ਐਵੇਂ ਨਾ ਕੋਈ ਭੈਣ ਭਰਾ ਮੰਨੇ ਕਿ ਲੱਤ ਛੱਡ ਵਾਲੀ ਆ।
ਇਧਰ ਆ ਕੇ ਵੇਖ ਲਾ ਬਈ ਯਾਰ, ਧਾਰਾਂ ਧੂਰਾਂ ਵੇਖ ਲਾ।
ਸੀਲ ਸਾਊ ਪੂਰੀ ਆ। ਆ ਚਵਾਈ ਵੇਖੋ, ਪੂਰੀ ਮੋਟੀ ਧਾਰ। ਹੂੰ, ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ ਹਨਾ। ਚਵਾਈ ਦੀ ਇੱਕ ਨੰਬਰ, ਰੂੰ ਵਰਗੀ ਪੋਲੀ ਧਾਰ।
ਇਹ ਤਾਂ ਪਸਮਾ ਪਸੂਮ ਸਿੱਟੇ ਤੋਂ ਬਈ ਹੋਰ ਵੀ ਹੋਰ ਕੁਛ ਕਰਨਾ ਨੇ।
ਹਾਂ, ਸਹੀ ਹੈ। ਆ ਦੋਸਤੋ, ਦੁੱਧ ਵੀ ਚਿੱਟਾ ਜਮਾ। ਹੂੰ ਹੂੰ ਚਵਾਈ ਦੀ ਓਕੇ।
ਹੁਣ ਠੰਡੀ ਸੀਲ ਵਾਲੇ ਦੀ ਵੇਖ ਲਾ ਬਈ ਯਾਰ, ਮੂਹਰੇ ਵੇਖ ਲਾ, ਕੋਈ ਨਹੀਂ ਕੋਈ ਬੱਚਾ ਨਹੀਂ ਛੱਡਿਆ।
ਹਾਂ, ਕੋਈ ਨਿਆਣਾ ਨਹੀਂ ਲਾਇਆ ਤੇ ਕੋਈ ਚਵਾਈ ਦਾ ਨਹੀਂ ਟਾਈਮ। ਨਾਲੇ ਸਾਢੇ ਦਸ ਵੀਡੀਓ ਬਣਾ ਰਹੇ ਆ, ਸਵੇਰ ਦੀ ਚਵਾਈ ਹੋਈ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਉਹ ਵੇਖ ਲਓ, ਸੂਰਜ ਦੀ ਐਂਟਰੀ ਹੁੰਦੀ ਹੈ ਜੇ। ਅੱਜ ਤਾਂ ਨਿਕਲਿਆ, ਕੱਲ ਤਾਂ ਜਮਾ ਆਇਆ ਹੀ ਨਹੀਂ, ਕੱਲ ਤਾਂ ਸੂਰਜ ਦੇਵਤਾ ਆਇਆ ਹੀ ਨਹੀਂ।
ਉਹ ਵੇਖ ਲਾ ਯਾਰ, ਜਿੱਧਰ ਦੀ ਮਰਜ਼ੀ ਬਹਿ ਜਾ, ਲੈ ਹਜੇ ਦਾ ਝੋਲ ਲੈ।
ਹਾਂ, ਆ ਸ਼ਾਮ ਤੱਕ ਹਵਾਨਾ ਭਰ ਲੈਣਾ। ਜਾਇਜ਼ ਜਿਹਾ ਮੁੱਲ, ਭਕਾਈ ਵਾਲਾ ਕੋਈ ਮੁੱਲ।
ਇਹ ਬਾਈ ਸਤਾਈ ਹਜ਼ਾਰ ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਾ।
ਸਤਾਈ ਹਜ਼ਾਰ ਦੀ।
ਹਾਂ, ਠੰਡੀ ਸੀਲ ਤਾਂ ਇੰਨੀ, ਆਪਣਾ ਬੱਚਾ ਬਣਾ ਲਾਇਆ ਬਹਿ ਜਾ ਯਾਰ।
ਠੀਕ ਹੈ ਦੋਸਤੋ, ਸਤਾਈ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ। ਕਈ
ਪਰ ਇਹਦਾ ਬਾਈ ਪੰਤਾਲੀ ਚਾਲੀ ਹਜ਼ਾਰ ਮੰਗ ਲਾ, ਫਿਰ ਵੀ ਵਿਕ ਜਾਣੀ ਸੀ ਵੈੜ ਤਾਂ ਯਾਰ, ਇੰਨੀ ਸੀਲ ਸੀ ਕਾਹਦੀ ਸੀ।
ਹੂੰ ਅੱਠ ਕਿਲੋ ਬੌਲੀ ਤਿਆਰ ਹੈ, ਦਸ ਗਿਆਰਾਂ ਕਿਲੋ ਦੁੱਧ ਪਿਆ ਜੀ ਤੇ ਦੁੱਧ ਮੱਝ ਵਰਗਾ ਹੋਊਗਾ। ਸੀਲ ਫੁੱਲ ਹੈ ਜਮਾ। ਸਤਾਈ ਹਜ਼ਾਰ ਦੀ, ਪੱਚੀ ਸਤਾਈ ਹਜ਼ਾਰ ਦੀ ਸੂਈ ਸਵਾਈ ਵਹਿੜ, ਦਸ ਗਿਆਰਾਂ ਕਿਲੋ ਦੁੱਧ ਵਾਲੀ, ਕੱਦ ਕਾਠ ਵਾਲੀ, ਵਜਨ ਵਾਲੀ। ਦਿੰਦਾ ਵੀ ਕੌਣ ਆ? ਕੋਈ ਨਹੀਂ ਦਿੰਦਾ।
ਐ ਤਾਂ ਬਈ ਆਪਦਾ
ਇਹ ਮੇਰੀ ਗੱਲ ਨੋਟ ਕਰ ਲਓ, ਭਾਵੇਂ ਦਸ ਪਿੰਡ ਗੇੜਾ ਦੇ ਆਓ ਤੁਰ ਫਿਰ ਕੇ, ਐਡੀ ਵਹਿੜ ਹੋਵੇ, ਦਸ ਗਿਆਰਾਂ ਕਿਲੋ ਦੁੱਧ ਪਿਆਵੇ, ਅੱਠ ਕਿਲੋ ਬੌਲੀ, ਪਰਸੋਂ ਦੀ ਸੂਈ ਆ, ਦਸ ਗਿਆਰਾਂ ਕਿਲੋ ਦੁੱਧ ਆਰਾਮ ਨਾਲ ਪਿਆ ਦੇਣਾ ਨੇ। ਤੇ ਪੱਚੀ ਸਤਾਈ ਹਜ਼ਾਰ ਦੀ ਕੋਈ ਦਿੰਦਾ ਨਹੀਂ, ਤੇ ਦੁੱਧ ਮੱਝ ਵਰਗਾ ਜਮਾ।
ਬਈ ਇਹ ਠੰਡੀ ਵੀ ਵੇਖ ਯਾਰ, ਹੋਰ ਗੱਲਾਂ ਦੀਆਂ ਗੱਲਾਂ ਦਾ ਭਲਾ ਵੀ
ਹੂੰ ਠੰਡੀ ਦੇ ਨਾਲ ਦੁੱਧ ਵੀ ਚਾਹੀਦਾ, ਕੱਲੀ ਠੰਡੀ ਤੋਂ ਵੀ ਕੀ ਕਰਾਉਣਾ।
ਨਹੀਂ, ਦੁੱਧ ਤਾਂ ਬਈ ਦੋ ਟਾਈਮ ਚੋ ਕੇ ਲੈ ਜੇ, ਦੁੱਧ ਦੁੱਧ ਵਾਲੀ ਗੱਲ ਤਸੱਲੀ ਆ।
ਹਾਂ, ਆਹ ਗੱਲ ਤੇ ਆ ਨਾ, ਕੱਲੀ ਕੱਲੀ ਠੰਡੀ ਤੋਂ, ਕੱਲੇ ਠੰਡੀ ਦੇ ਹੱਥ ਮਾਰੀ ਜਾਓ ਤੇ ਦੁੱਧ ਘੁੱਟ ਦੇਵੇ ਨਾ।
ਹਾਂ, ਦੁੱਧ
ਸੀਲ ਫੁੱਲ ਹੈ, ਠੰਡੀ ਹੈ। ਚਲੋ ਹਾਸੇ ਵਾਲੀਆਂ ਗੱਲਾਂ, ਉਹ ਬਾਈ ਕੱਲਾ ਠੰਡੇ ਵਾਲੇ ਪਾਸੇ ਹੀ ਲੈ ਕੇ ਕਰਕੇ ਤਾਂ ਮੈਂ ਆਹ ਗੱਲ ਕਹੀ ਹੈ ਕਿ ਨਾਲ ਦੁੱਧ ਵੀ ਚਾਹੀਦਾ, ਕੱਲੀ ਠੰਡੀ ਦਾ ਵੀ ਕੀ ਕਰਾਉਣਾ। ਮੁੱਲ ਸਤਾਈ ਹਜ਼ਾਰ ਆ।
ਦੁੱਧ ਤਾਂ ਬਈ ਯਾਰ ਨਾ ਦਸ ਪੰਜ ਸੱਤ ਦਿਨਾਂ ਤੱਕ ਇਹਦਾ ਬਾਰਾਂ ਤੇਰਾਂ ਕਿਲੋ ਵੀ ਚਵਾ ਕੇ ਵੇਚ ਦਾਂਗੇ।
ਸਹੀ ਹੈ,
ਇਹਦਾ ਦਰੇਵੇ ਨੇ ਆ ਕੇ ਆਪਣੇ ਘਰੇ ਉਹਦੀ ਵਸੂਫੀ ਜਦੋਂ ਲਿਆਂਦੀ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਆਉਂਦੀ ਸੂਬੀ ਉਤਰੇਵੇਂ ਨਾ, ਤੁਹਾਨੂੰ ਆਮ ਹੀ ਪਤਾ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ, ਕਈ ਪਸ਼ੂ ਤਾਂ ਜੀ ਲਾ ਜਾਂਦੇ, ਕਈ ਤੁਰੇ ਆਉਂਦੇ ਹੀ ਆਉਂਦੇ ਬੱਚਾ ਰੱਖ ਦਿੰਦੇ।
ਹਾਂ, ਪਹਿਲਾਂ ਮੱਛੀ ਦਾ ਕਿਹੜਾ ਦੂਸਰਾ ਸੂਆ।
ਪਹਿਲਾ ਸੂਆ ਪਲੂਣ ਵਹਿੜ ਆ, ਕੱਦ ਕਾਠ ਵਾਲੀ ਆ, ਘੋੜੀ ਵਰਗੀ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮੁੱਲ ਛੋਟੇ ਛੋਟੇ ਹੀ ਆ। ਇੱਕ ਨੰਬਰ ਬਿਆਲੀ ਹਜ਼ਾਰ ਦੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਦੋ ਨੰਬਰ ਕੋਈ ਬਾਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਦੂਜਾ ਸੂਆ ਪੈਂਤੀ ਹਜ਼ਾਰ ਦੀ, ਤਿੰਨ ਨੰਬਰ ਸਤਾਈ ਹਜ਼ਾਰ ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।